ਲਾਡੋਵਾਲ। ਅਗਰ ਕਿਸਾਨ ਜਥੇਬੰਦੀਆਂ ਉਹਦਾ ਰੇਟ ਘਟਾਉਣ ਲਈ ਕੋਈ ਅੰਦੋਲਨ ਕਰ ਰਹੀਆਂ, ਤਾਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਅੱਜ ਇਹੋ ਜਿਹਾ ਇੱਕੋਦਮ ਕੀ ਹੋ ਗਿਆ ਕਿ ਰਾਜੀਵ ਟੰਡਨ ਜੀ ਉਹਨਾਂ ਦੇ ਸਮਰਥਨ 'ਚ ਬੋਲ ਰਹੇ ਨੇ, ਜੋ ਕਿ ਹਮੇਸ਼ਾ ਉਹਨਾਂ ਦੇ ਵਿਰੁੱਧ ਬੋਲਦੇ ਸੀ?
40 ਰੁਪਏ ਤੋਂ ਲੈ ਕੇ 450 ਰੁਪਏ ਤੱਕ ਹੋ ਗਿਆ ਕਾਰ ਦਾ ਇਹਦਾ।
ਹਾਂਜੀ।
ਸ਼ਰਮ ਆਣੀ ਚਾਹੀਦੀ ਹੈ, ਬਿਲਕੁਲ ਕਹਾਂਗਾ, ਐਡਾ ਮਹਿੰਗਾ ਟੋਲ ਟੈਕਸ, ਲਾਹਨਤ ਹੈ ਐਸੀ ਸਰਕਾਰ ਤੇ। ਪਹਿਲਾਂ ਤਾਂ ਜਦੋਂ KANGANA ਥੱ-ਪ-ੜ ਕਾਂਡ ਹੋਇਆ, ਪੰਜਾਬੀਆਂ ਨੇ ਗਲਤੀ ਕੀਤੀ, ਉਹ ਲੜਕੀ ਨੂੰ ਪੰਜਾਬ ਦੀ ਸ਼ੇਰਨੀ, ਪੰਜਾਬ ਦੀ ਸ਼ੇਰਨੀ। ਫਿਰ ਹਿਮਾਚਲ ਵਾਲੇ ਕਹਿੰਦੇ ਸਾਡੀ ਵੀ ਸ਼ੇਰਨੀ, ਅਸੀਂ ਵੀ ਸ਼ੇਰ ਇੱਥੇ ਬੈਠੇ ਹਾਂ, ਕਿਉਂਕਿ ਸ਼ੇਰ ਤਾਂ ਅੱਜਕੱਲ੍ਹ ਪਹਾੜਾਂ 'ਚ ਹੁੰਦੇ, ਜੰਗਲ ਤਾਂ ਸਾਡੇ ਹੈ ਨਹੀਂਗੇ। ਅਗਰ KANGANA ਦੇ ਕੁੜੀ ਦਾ ਥੱ-ਪ-ੜ ਕਾਂਡ ਦੀ ਗੱਲ ਕੀਤੀ ਜਾਵੇ, ਉਹਨੂੰ ਉੱਥੇ ਤੱਕ ਸੀਮਿਤ ਕਰ ਦਿੱਤਾ ਜਾਣਾ ਚਾਹੀਦਾ। ਪੰਜਾਬ ਦੀ ਸ਼ੇਰਨੀ, ਪੰਜਾਬ ਦੀ ਸ਼ੇਰਨੀ, ਫਿਰ ਹਿਮਾਚਲ ਦੇ ਵੀ ਸ਼ੇਰ ਮਾੜੇ ਮੋਟੇ ਬੋਲਣਗੇ ਨਾ। ਅਸੀਂ ਲੋਕ ਵੀ ਪੰਜਾਬ ਦੇ ਵਿੱਚ ਨਸ਼ਾ ਭਜਾਓ, ਚਿੱਟਾ ਭਜਾਓ, ਪੰਜਾਬ ਬਚਾਓ, ਇੱਕ ਰੈਲੀ ਕੱਢਣ ਜਾ ਰਹੇ ਹਾਂ।
ਤਾਂ ਤੁਸੀਂ ਰੈਲੀ ਕੱਢਣ ਜਾ ਰਹੇ ਹੋ ਵੀ ਨਸ਼ਿਆਂ ਦੇ ਵਿਰੋਧ ਦੇ ਵਿੱਚ, ਜਿਨ੍ਹਾਂ ਦੇ ਕੋਲ ਖੁਦ ਕੋਲ ਨਸ਼ੇ ਫੜੇ ਜਾਂਦੇ ਨੇ?
ਸਾਡੇ ਕੋਲ ਫੜੇ ਜਾਂਦੇ ਨੇ।
ਹਾਂਜੀ ਸਰ।
ਬਿਲਕੁਲ ਉਹਦੇ ਲਈ ਮੈਂ ਗਿਲਟੀ ਫੀਲ ਕਰਦਾ, ਮੈਂ ਪੰਜਾਬੀਆਂ ਕੋਲ ਮਾਫੀ ਮੰਗਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਕਸ਼ੀ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ city home news ਤੇ। ਤੇ ਅੱਜ ਅਸੀਂ ਆਏ ਹਾਂ ਰਾਜੀਵ ਟੰਡਨ ਜੀ ਦੇ ਕੋਲ ਤੇ ਆਓ ਕਰਦੇ ਹਾਂ ਗੱਲਬਾਤ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਅੱਜ ਕਿਸਾਨੀ ਮੁੱਦੇ ਦਾ ਚੌਥਾ ਦਿਨ ਹੈ, ਜੋ ਕਿ ਟੋਲ ਪਲਾਜ਼ੇ ਤੇ ਬੈਠੇ ਨੇ। ਆਓ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਸਰ, ਜੇ ਗੱਲ ਕਰੀਏ ਤਾਂ ਅੱਜ ਕਿਸਾਨਾਂ ਨੂੰ ਚੌਥਾ ਦਿਨ ਹੈ ਟੋਲ ਪਲਾਜ਼ੇ ਤੇ ਬੈਠਿਆਂ ਨੂੰ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੋਈ ਕਹਿੰਦੇ ਚੰਗਾ ਕੰਮ ਕਰੇ ਨਾ, ਉਹਦੀ ਤਾਰੀਫ ਕਰਨੀ ਬਣਦੀ ਹੈ। ਕਿਉਂ ਥਾਪਰ ਸਾਹਿਬ? ਕਹਿੰਦੇ ਕੋਈ ਚੰਗਾ ਕੰਮ ਕਰੇ ਤਾਂ ਉਹਦੀ ਤਾਰੀਫ ਕਰਨੀ ਬਣਦੀ ਹੈ। ਹਿੰਦੁਸਤਾਨ ਦਾ, ਭਾਰਤ ਦਾ ਸਭ ਨਾਲੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ, ਅਗਰ ਕਿਸਾਨ ਜਥੇਬੰਦੀਆਂ ਉਹਦਾ ਰੇਟ ਘਟਾਉਣ ਲਈ ਕੋਈ ਅੰਦੋਲਨ ਕਰ ਰਹੀਆਂ, ਤਾਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਹਾਂਜੀ।
ਬਿਲਕੁਲ ਜੋ ਕਿਸਾਨ ਜਥੇਬੰਦੀਆਂ ਕਰ ਰਹੀਆਂ, ਬਿਲਕੁਲ ਕਹਾਂਗਾ, ਸਾਫ਼ ਕਹਾਂਗਾ, ਬਿਲਕੁਲ ਠੀਕ ਕਰ ਰਹੀਆਂ ਨੇ। ਜਿਹੜੀ ਆਵਾਜ਼ ਰਾਜਨੀਤਿਕ ਦਲਾਂ ਦੇ ਲੋਕਾਂ ਨੂੰ ਉਠਾਉਣੀ ਚਾਹੀਦੀ ਸੀ, ਜਿਹੜੀ ਆਵਾਜ਼ ਸਾਡੇ ਐਮਪੀ ਸਾਹਿਬ ਨੂੰ ਉਠਾਉਣੀ ਚਾਹੀਦੀ, ਜਿਹੜੀ ਆਵਾਜ਼ ਸਾਡੇ ਮਿਨਿਸਟਰ ਸਾਹਿਬ ਨੂੰ ਉਠਾਉਣੀ ਚਾਹੀਦੀ, ਜਿਹੜੀ ਆਵਾਜ਼ ਸਾਡੇ ਲੋਕਲ ਐਮਐਲਏ ਨੂੰ ਉਠਾਉਣੀ ਚਾਹੀਦੀ ਸੀ, ਉਹ ਅਗਰ ਆਵਾਜ਼ ਕਿਸਾਨ ਜਥੇਬੰਦੀਆਂ ਉਠਾ ਰਹੀਆਂ ਨੇ, ਲੋਕ ਹਿੱਤ ਦੀ ਗੱਲ ਕਰ ਰਹੀਆਂ ਨੇ, ਤਾਂ ਮੈਂ ਉਹਦਾ ਰਾਜੀਵ ਟੰਡਨ ਸਮਰਥਨ ਕਰਦਾ।
ਹਾਂਜੀ। ਤੇ ਸਰ, ਪਰ ਜੇ ਗੱਲ ਕਰੀਏ ਤਾਂ ਕਿਸਾਨਾਂ ਨੇ ਤਾਂ ਪਹਿਲਾਂ ਵੀ ਬਹੁਤ ਮੋਰਚੇ ਕੀਤੇ ਨੇ ਤੇ ਹਾਸਿਲ ਵੀ ਕੀਤੇ ਨੇ। ਅੱਜ ਇਹੋ ਜਿਹਾ ਇੱਕੋਦਮ ਕੀ ਹੋ ਗਿਆ ਕਿ ਰਾਜੀਵ ਟੰਡਨ ਜੀ ਉਹਨਾਂ ਦੇ ਸਮਰਥਨ 'ਚ ਬੋਲ ਰਹੇ ਨੇ, ਜੋ ਕਿ ਹਮੇਸ਼ਾ ਉਹਨਾਂ ਦੇ ਵਿਰੁੱਧ ਬੋਲਦੇ ਸੀ?
ਮੈਂ ਕੀ ਕਹਿ ਰਿਹਾ, ਕੋਈ ਚੰਗਾ ਕੰਮ ਕਰੇ ਤਾਂ ਉਹਦਾ ਸਮਰਥਨ ਕਰਨਾ ਚਾਹੀਦਾ। ਅਗਰ ਕੋਈ ਚੰਗਾ ਕੰਮ ਕਰ ਰਿਹਾ, ਮੈਂ ਸਮਰਥਨ ਕਰ ਰਿਹਾ।
ਕੀ ਕਿਸਾਨਾਂ ਨੇ ਪਹਿਲਾਂ ਚੰਗੇ ਕੰਮ ਨਹੀਂ ਕੀਤੇ? ਕੀ ਕਿਸਾਨਾਂ ਦੇ ਪਹਿਲਾਂ ਚੰਗੇ ਕੰਮ ਨਹੀਂ ਕੀਤੇ? ਜਿਹੜੇ ਉਹਨਾਂ ਨੇ ਪਹਿਲਾਂ ਮੋਰਚੇ ਲਾਏ ਸੀ, ਉਹ ਚੰਗੇ ਕੰਮਾਂ 'ਚ ਨਹੀਂ ਸੀ, ਉਹ ਨਜਾਇਜ਼ ਸੀ?
ਮੈਂ ਆਪਣੀ ਗੱਲ ਕੋਈ ਸਰਕਾਰ ਤੋਂ ਮਨਾਣੀ ਹੈ, ਮੈਂ ਅਗਰ ਹਾਈਵੇ, ਮੇਰੇ ਕਿਸੇ ਹਾਈਵੇ ਬੰਦ ਕਰਨ ਦੇ ਨਾਲ ਕਿਸੇ ਦਾ ਨੁਕਸਾਨ ਹੁੰਦਾ ਤਾਂ ਉਹ ਨੁਕਸਾਨ ਕਹਾਂਗਾ, ਮੈਂ ਉਹਨੂੰ ਚੰਗਾ ਕੰਮ ਨਹੀਂ ਕਹਾਂਗਾ। ਅਗਰ ਮੇਰੇ ਰੇਲ ਰੋਕਣ ਦੇ ਨਾਲ ਕਿਸੇ ਵਪਾਰੀ ਦਾ ਨੁਕਸਾਨ ਹੁੰਦਾ, ਵਪਾਰ ਦਾ ਨੁਕਸਾਨ ਹੁੰਦਾ, ਤਾਂ ਮੈਂ ਉਹਨੂੰ ਬਿਲਕੁਲ ਗਲਤ ਕਹਾਂਗਾ।
ਅਗਰ ਕਿਸਾਨ ਜਥੇਬੰਦੀਆਂ ਨੇ ਮਹਿੰਗਾ ਟੋਲ ਪਲਾਜ਼ੇ ਦੇ ਵਿਰੁੱਧ ਸੰਘਰਸ਼ ਛੇੜਿਆ, ਲੋਕਾਂ ਨੂੰ ਉਹਨਾਂ ਸਮਰਥਨ ਕਰਨਾ ਚਾਹੀਦਾ। ਮੈਂ ਤਾਂ ਕਹਾਂਗਾ ਜਿੱਥੇ ਰਜੀਵ ਟੰਡਨ ਸਮਰਥਨ ਕਰ ਰਿਹਾ, ਉੱਥੇ ਸਾਰੀਆਂ ਸੰਸਥਾਵਾਂ ਨੂੰ ਉਹਨਾਂ ਦਾ ਸਮਰਥਨ ਕਰਨਾ ਚਾਹੀਦਾ, ਕਿਉਂਕਿ ਟੋਲ ਟੈਕਸ ਇਕੱਲੇ ਕਿਸਾਨਾਂ ਨੂੰ ਨਹੀਂ ਦੇਣਾ ਪੈਂਦਾ।
ਹਾਂਜੀ।
ਟੋਲ ਟੈਕਸ ਹਰ ਵਪਾਰੀ ਨੂੰ ਦੇਣਾ ਪੈਣਾ, ਹਰ ਸ਼ਹਿਰੀ ਵਰਗ ਨੂੰ ਦੇਣਾ ਪੈਣਾ, ਹਰ ਦਿੱਲੀਓਂ ਆਣਾ ਜਿਹਨੇ ਉਹਨੂੰ ਵੀ ਦੇਣਾ ਪੈਣਾ, ਜਿਹਨੇ ਲੁਧਿਆਣੇ ਤੋਂ ਜਲੰਧਰ ਜਾਣਾ ਉਹਨੂੰ ਵੀ ਦੇਣਾ ਪੈਣਾ, ਜਲੰਧਰ ਤੋਂ ਜਿਹਨੇ ਲੁਧਿਆਣੇ ਆਣਾ ਉਹਨੂੰ ਵੀ ਟੋਲ ਟੈਕਸ ਦੇਣਾ ਪੈਣਾ।
ਹਾਂਜੀ।
ਹੱਦ ਹੈ, ਸ਼ਰਮ ਆਣੀ ਚਾਹੀਦੀ। ਮੈਂ ਇੱਕ ਗੱਲ ਕਹਾਂਗਾ, ਸ਼ਰਮ ਆਣੀ ਚਾਹੀਦੀ ਹੈ ਭਾਰਤ ਦੇ ਸਰਕਾਰ ਦੇ ਪ੍ਰਸ਼ਾਸਨ ਨੂੰ ਵੀ ਐਡਾ ਮਹਿੰਗਾ ਟੋਲ ਟੈਕਸ, 40 ਰੁਪਏ ਤੋਂ ਟੋਲ ਟੈਕਸ ਸ਼ੁਰੂ ਹੋਇਆ ਸੀ ਲਾਡੋਵਾਲ, ਕਹਿੰਦੇ 15 ਸਾਲ ਦੀ ਇਹਦੀ ਮਿਆਦ ਹੁੰਦੀ ਹੈ, ਪਤਾ ਨਹੀਂ ਕਿੰਨੇ ਸਾਲ ਹੋ ਗਏ, 40 ਰੁਪਏ ਤੋਂ ਲੈ ਕੇ 450 ਰੁਪਏ ਤੱਕ ਹੋ ਗਿਆ ਕਾਰ ਦਾ ਇਹਦਾ।
ਹਾਂਜੀ। ਹਾਂਜੀ।
ਸ਼ਰਮ ਆਣੀ ਚਾਹੀਦੀ ਹੈ, ਬਿਲਕੁਲ ਕਹਾਂਗਾ, ਐਡਾ ਮਹਿੰਗਾ ਟੋਲ ਟੈਕਸ, ਲਾਹਨਤ ਹੈ ਐਸੀ ਸਰਕਾਰ ਤੇ। ਮੈਂ ਸਾਫ਼ ਕਹਾਂਗਾ, ਲਾਹਨਤ ਹੈ ਐਸੀ ਸਰਕਾਰ ਤੇ ਜਿਹੜੀ ਲੋਕਾਂ ਦੀ ਜੇਬ ਤੇ ਡਾਕਾ ਮਾਰ ਰਹੀ ਹੈ। ਇੱਕ ਹੁੰਦਾ ਅਸੀਂ ਸੁਵਿਧਾ ਦਿੱਤੀ ਉਹਦਾ ਟੈਕਸ ਲੈਣਾ, ਪਰ ਮੈਂ ਕਹਾਂਗਾ ਲਾਡੋਵਾਲ ਜਿਹੜਾ ਟੋਲ ਟੈਕਸ ਹੈ ਸਿੱਧਾ ਸਿੱਧਾ ਲੋਕਾਂ ਦੀ ਜੇਬ ਤੇ ਡਾਕਾ ਹੈ।
ਸਰ, ਜੇ ਗੱਲ ਕਰੀਏ ਕਿ ਹੁਣ ਤੁਸੀਂ ਕਿਸਾਨਾਂ ਦੇ ਇਸ ਗੱਲ ਤੇ ਸਮਰਥਨ ਕਰੋਗੇ, ਕਿਹਾ ਜਾਂਦਾ ਹੈ ਕਿ ਜਿਹੜਾ ਲਾਡੋਵਾਲ ਦਾ ਟੂਲ ਪਲਾਜ਼ਾ ਹੈ ਇਹ ਗੁੰਡਾਗਰਦੀ ਦੇ ਸਿਰ ਤੇ ਚੱਲਦਾ ਹੈ, ਕਿ ਉੱਥੋਂ ਹਥਿਆਰ ਬਰਾਮਦ ਕੀਤੇ ਗਏ ਨੇ।
ਟੋਲ ਟੈਕਸ ਕੰਪਨੀ ਵੱਲੋਂ ਗੁੰਡਾਗਰਦੀ ਕੀਤੀ ਜਾ ਰਹੀ ਹੈ।
ਹਾਂਜੀ।
ਅਗਰ ਲੋਕ ਉੱਥੇ ਲੜਦੇ ਨੇ ਵੀ ਮੇਰੇ ਕੋਲ ਪਾਸ ਹੈ, ਕਿਸੇ ਦਾ ਕਾਰਡ ਬਾਈ ਚਾਂਸ ਨਹੀਂ ਚੱਲਦਾ, ਲੋਕ ਕਹਿੰਦੇ ਨੇ ਵੀ ਸਾਡਾ ਪਾਸ ਚੱਲਣਾ ਚਾਹੀਦਾ, ਅਗਰ ਉੱਥੇ ਬਦਮਾਸ਼ੀ ਕਰਦੇ ਨੇ, ਬਿਲਕੁਲ ਗਲਤ ਕਰਦੇ ਨੇ।
ਹਾਂਜੀ।
ਬੜੀ ਵਾਰੀ ਘਟਨਾਵਾਂ ਹੋਈਆਂ, ਲਾਡੋਵਾਲ ਟੋਲ ਪਲਾਜ਼ਾ ਦੇ ਅਧਿਕਾਰੀਆਂ ਦੁਆਰਾ ਲੋਕਾਂ ਨਾਲ ਗੁੰਡਾਗਰਦੀ ਕੀਤੀ ਗਈ, ਕਾਰ ਤੋੜੀ ਗਈ, ਸ਼ੀਸ਼ੇ ਤੋੜੇ ਗਏ, ਲੋਕਾਂ ਨਾਲ ਕੁੱਟਮਾਰ ਕੀਤੀ ਗਈ ਹੈ।
ਹਾਂਜੀ।
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਕਹਿੰਦਾ ਟੋਲ ਟੈਕਸ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਹੈ ਇਹ ਬੰਦ ਹੋਣਾ ਚਾਹੀਦਾ, ਬਿਲਕੁਲ ਬੰਦ ਹੋਣਾ ਚਾਹੀਦਾ।
ਹਾਂਜੀ।
ਮੈਂ ਕਹਿੰਦਾ ਡਾਕਾ ਮਾਰੇ ਡਾਕੇ, ਬਿਲਕੁਲ। ਮੈਂ ਤਹਿ ਦਿਲ ਧੰਨਵਾਦ ਆ ਕਿਸਾਨ ਜਥੇਬੰਦੀਆਂ ਦਾ ਜਿਨ੍ਹਾਂ ਨੇ ਇਸ ਸੰਘਰਸ਼ ਨੂੰ ਸ਼ੁਰੂ ਕੀਤਾ। ਮੈਂ ਕਹਾਂਗਾ ਜਿੱਥੇ ਮੈਂ ਉਹਨਾਂ ਦੇ ਸਮਰਥਨ ਦੀ ਗੱਲ ਕਰਦਾ, ਉੱਥੇ ਸਾਰੇ ਪੰਜਾਬ ਦੀ ਜਥੇਬੰਦੀਆਂ ਨੂੰ, ਲੋਕਾਂ ਨੂੰ, ਵਪਾਰੀ ਵਰਗਾਂ ਨੂੰ ਇਹਨਾਂ ਦਾ ਸਮਰਥਨ ਕਰਨਾ ਚਾਹੀਦਾ।
ਕੀ ਰਜੀਵ ਟੰਡਨ ਜੀ ਹੁਣ ਸਿਰਫ ਉਹਨਾਂ ਦਾ ਸਮਰਥਨ ਲਾਈਵ 'ਚ ਦੇਣਗੇ ਜਾਂ ਆਪ ਵੀ ਜਾ ਕੇ ਉੱਥੇ ਧਰਨੇ ਦੇ ਨਾਲ ਬੈਠਣਗੇ ਤੇ ਕਿਸਾਨਾਂ ਨੂੰ ਸਪੋਰਟ ਕਰਨਗੇ?
ਬਿਲਕੁਲ ਸਾਡੀ ਟੀਮ ਜਾਏਗੀ, ਸਮਰਥਨ ਕਰੇਗੀ, ਮੈਂ ਸਾਫ਼ ਕਹਿਣਾ, ਬਿਲਕੁਲ ਸਮਰਥਨ ਕਰਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ। ਤੇ ਸਰ, ਕਿਤੇ ਨਾ ਕਿਤੇ ਜੇ ਆਪਾਂ ਗੱਲ ਕਰੀਏ ਜਿਹੜਾ ਕਿ ਹੁਣ KANGANA ਰਣੌਤ ਦਾ ਮੁੱਦਾ ਉੱਠਿਆ ਹੋਇਆ ਪਿਛਲੇ ਕਾਫੀ ਦਿਨਾਂ ਤੋਂ, ਇੱਕ ਦੂਜੀ ਕੁੜੀ ਨੂੰ ਕਿਹਾ ਜਾ ਰਿਹਾ ਕਿ ਉਹ ਪੰਜਾਬ ਦੀ ਸ਼ੇਰਨੀ ਆ, ਤੁਸੀਂ ਉਸ ਚੈਲੰਜ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤਾਂ ਪੰਜਾਬੀਆਂ ਨੇ ਗਲਤੀ ਕੀਤੀ, KANGANA ਥੱਪੜ ਕਾਂਡ ਨੂੰ ਜਿਹੜੀ ਹਵਾ ਦਿੱਤੀ, ਉਹਨੂੰ ਪੰਜਾਬੀ ਬਨਾਮ ਹਿਮਾਚਲੀ ਬਣਾਇਆ ਗਿਆ, ਉਹਨੂੰ ਪੰਜਾਬੀ ਬਨਾਮ ਹਿਮਾਚਲੀ ਬਣਾਇਆ ਗਿਆ।
ਹਾਂਜੀ। ਹਾਂਜੀ।
ਪਹਿਲਾਂ ਤਾਂ ਪੰਜਾਬੀਆਂ ਨੇ ਗਲਤੀ ਕੀਤੀ, ਹੁਣ ਜਿਹੜਾ ਉਹਦਾ ਰਿਐਕਸ਼ਨ, ਅਗਰ ਕਿਸੇ ਦੀ ਆਪਾਂ ਬੇਇੱਜ਼ਤੀ ਕਰਦੇ ਨਾ, ਕਿਸੇ ਦੀ ਇੱਜ਼ਤ ਨੂੰ ਦੁਤਕਾਰਾਂਗੇ, ਲਲਕਾਰਾਂਗੇ, ਉਹਦਾ ਜਵਾਬ ਅਗਰ ਹਿਮਾਚਲੀਏ ਦੇ ਰਹੇ ਆ ਫਿਰ ਉਹਨਾਂ ਦੀ ਵੀ ਗਲਤੀ ਕਹਾਂਗਾ।
ਹਾਂਜੀ। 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 ਹਾਂਜੀ।
ਗੱਲ ਤਾਂ ਦੋਨੋਂ ਪਾਸੇ ਗਲਤੀਆਂ ਹੋ ਰਹੀਆਂ ਨੇ।
ਹਾਂਜੀ।
ਜਿਹੜਾ ਸਾਡਾ ਹਿਮਾਚਲ ਦੇ ਪੰਜਾਬ ਦਾ ਭਾਈਚਾਰਾ, ਉਹਨੂੰ ਖਰਾਬ ਕੀਤਾ ਜਾ ਰਿਹਾ।
ਹਾਂਜੀ।
ਸਮਝੋ ਮੇਰੀ ਗੱਲ, ਪਹਿਲਾਂ ਤਾਂ ਜਦੋਂ KANGANA ਥੱਪੜ ਕਾਂਡ ਹੋਇਆ, ਪੰਜਾਬੀਆਂ ਨੇ ਗਲਤੀ ਕੀਤੀ, ਉਹ ਲੜਕੀ ਨੂੰ ਪੰਜਾਬ ਦੀ ਸ਼ੇਰਨੀ, ਪੰਜਾਬ ਦੀ ਸ਼ੇਰਨੀ। ਫਿਰ ਹਿਮਾਚਲ ਵਾਲੇ ਕਹਿੰਦੇ ਸਾਡੀ ਵੀ ਸ਼ੇਰਨੀ, ਅਸੀਂ ਵੀ ਸ਼ੇਰ ਇੱਥੇ ਬੈਠੇ ਹਾਂ, ਕਿਉਂਕਿ ਸ਼ੇਰ ਤਾਂ ਅੱਜਕੱਲ੍ਹ ਪਹਾੜਾਂ 'ਚ ਹੁੰਦੇ, ਜੰਗਲ ਤਾਂ ਸਾਡੇ ਹੈ ਨਹੀਂਗੇ।
ਹਾਂਜੀ। ਪਰ ਜੇ ਗੱਲ ਕਰੀਏ ਤਾਂ ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਨੇ, ਪੰਜਾਬੀਆਂ ਨੇ ਕੁੜੀ ਦਾ ਸਾਥ ਦਿੱਤਾ, ਉਹਨੂੰ ਕਿਹਾ ਕਿ ਉਹ ਪੰਜਾਬ ਦੀ ਸ਼ੇਰਨੀ ਆ, ਪਰ ਕਿਤੇ ਨਾ ਕਿਤੇ ਜਦ KANGANA ਨੇ ਬਿਆਨ ਦਿੱਤੇ ਸੀ ਪੰਜਾਬੀਆਂ ਦੀ ਮਾਵਾਂ ਦੇ ਕਰਕੇ, ਉਸ ਚੀਜ਼ਾਂ ਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ?
ਕੋਈ ਵੀ ਲਫ਼ਜ਼ ਹੋਵੇ, ਮੈਂ ਤਾਂ ਕਹਿੰਦਾ ਅਸੀਂ ਵੀ ਕਿਸਾਨ ਅੰਦੋਲਨ ਦਾ ਵਿਰੋਧ ਕੀਤਾ, ਜਿਹੜਾ ਸ਼ੰਭੂ ਬਾਰਡਰ ਲੱਗਿਆ ਹੋਇਆ ਸੀਗਾ, ਸੰਧੂ ਬਾਰਡਰ ਲੱਗਿਆ ਸੀਗਾ।
ਹਾਂਜੀ। ਹਾਂਜੀ।
ਹਰ ਕਿਸੇ ਦੀ ਧੀ ਭੈਣ ਸਭ ਦੀ ਸਾਂਝੀਆਂ ਧੀਵਾਂ ਭੈਣਾਂ ਹੁੰਦੀਆਂ, ਮਾਵਾਂ ਸਭ ਦੀਆਂ ਸਾਂਝੀਆਂ ਹੁੰਦੀਆਂ।
ਹਾਂਜੀ। ਹਾਂਜੀ।
ਕੋਈ ਵੀ ਸ਼ਬਦ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ।
ਹਾਂਜੀ।
ਤੁਸੀਂ ਅੰਦੋਲਨ ਦਾ ਵਿਰੋਧ ਕਰਦੇ ਹੋ, ਕਰੋ। ਅਗਰ KANGANA ਅੰਦੋਲਨ ਦਾ ਵਿਰੋਧ ਕਦੀ ਕਰਨਾ ਚਾਹੀਦਾ ਸੀਗਾ, ਕਰੇ। ਅਸੀਂ ਲੋਕਾਂ ਨੇ ਵੀ ਵਿਰੋਧ ਕੀਤਾ, ਪਰ ਸ਼ਬਦਾਵਲੀ ਕਿਸੇ ਵੀ ਧੀ ਭੈਣ ਬਾਰੇ ਬੋਲਣ ਵੇਲੇ ਸੋਚ ਕੇ ਬੋਲਣੀ ਚਾਹੀਦੀ ਹੈ।
ਹਾਂਜੀ। ਹੁਣ ਜਿੱਦਾਂ ਹਿਮਾਚਲ ਦੇ ਵਿੱਚ ਪੰਜਾਬੀਆਂ ਦੇ ਨਾਲ ਬੜਾ ਵਿਤਕਰਾ ਕੀਤਾ ਜਾ ਰਿਹਾ ਹੈ, ਪਿੱਛੇ ਕਿ ਇੱਕ ਪੰਜਾਬੀ ਨੌਜਵਾਨ ਨੂੰ ਬੜੀ ਬੁਰੀ ਹਾਲਤ ਦੇ ਨਾਲ ਕੁੱਟਿਆ ਮਾਰਿਆ।
ਦੇਖਣਾ ਪਏਗਾ, ਇੱਕ ਪਾਸਾ ਆਪਾਂ ਦੇਖਿਆ ਵੀ ਸ਼ਾਇਦ KANGANA ਦਾ ਉਹ ਜਵਾਬ ਆਇਆ, ਪਰ ਦੇਖਣਾ ਪਏਗਾ, ਦੂਸਰਾ ਪਕਸ਼ ਵੀ ਜਾਣਨਾ ਚਾਹੀਦਾ, ਜਿਨ੍ਹਾਂ ਨਾਲ ਲੜਾਈ ਹੋਈ ਉਹ ਪਕਸ਼ ਵੀ ਜਾਣਨਾ ਚਾਹੀਦਾ।
ਹਾਂਜੀ।
ਮੈਂ ਅਪੀਲ ਕਰਾਂਗਾ, ਚਾਹੇ ਪੰਜਾਬ ਦੇ ਲੋਕ ਨੇ ਚਾਹੇ ਹਿਮਾਚਲ ਦੇ ਲੋਕ ਨੇ, ਐਸਾ ਕੋਈ ਵਿਵਾਦ ਉਤਪੰਨ ਨਾ ਕਰਨ, ਕਿਉਂਕਿ ਹਿਮਾਚਲੀਆਂ ਦੀ ਵੀ ਰੋਟੀ ਪੰਜਾਬੀਆਂ ਦੇ ਸਿਰ ਤੇ ਚੱਲਦੀ ਹੈ। ਮੈਂ ਸਾਫ਼ ਕਹਿਣਾ ਚਾਹਾਂਗਾ ਵੀ ਪੰਜਾਬੀਆਂ ਦੀ ਰੋਟੀ, ਹਿਮਾਚਲੀਆਂ ਦੀ ਰੋਟੀ ਵੀ ਪੰਜਾਬੀਆਂ ਦੇ ਸਿਰ ਤੇ ਚੱਲਦੀ ਹੈ। ਐਸੇ ਵੀ ਕਈ ਕੰਮ ਨੇ ਵੀ ਹਿਮਾਚਲੀਆਂ ਦਾ ਸਾਰਾ ਕੁਝ ਦਾਰੋਮਦਾਰ ਪੰਜਾਬ ਦੇ ਉੱਤੇ ਹੀ ਹੈ। ਕਈ ਘਰ ਐਸੇ ਨੇ ਹਿਮਾਚਲਾਂ ਦੇ, ਕਈ ਕਿਉਂ, ਜ਼ਿਆਦਾਤਰ ਘਰ ਐਸੇ ਕਹਾਂਗਾ ਹਿਮਾਚਲੀਆਂ ਦੇ ਇੱਦਾਂ ਦੇ ਨੇ ਜਿਹੜੇ ਸਿਰਫ ਪੰਜਾਬ ਦੇ ਉੱਤੇ ਹੀ ਡਿਪੈਂਡ ਨੇ।
ਹਾਂਜੀ।
ਕਈ ਹਿਮਾਚਲੀਏ ਪੰਜਾਬ ਦੇ ਵਿੱਚ ਨੌਕਰੀਆਂ ਕਰਦੇ ਨੇ, ਕਾਰੋਬਾਰ ਕਰਦੇ ਨੇ, ਕਈ ਸਰਕਾਰੀ ਨੌਕਰੀ ਲੱਗੇ ਹੋਏ ਨੇ, ਹਿਮਾਚਲੀ ਲੱਗੇ ਹੋਏ ਨੇ। ਅਗਰ ਵਿਰੋਧ ਸ਼ੁਰੂ ਹੋ ਗਿਆ ਨਾ ਹਿਮਾਚਲ ਦੇ ਪੰਜਾਬੀਆਂ ਵਾਲਾ, ਉਹ ਬੜਾ ਮਾੜਾ ਹੋਊਗਾ। ਇਕੱਲੇ ਪੰਜਾਬ ਲਈ ਨਹੀਂ, ਹਿਮਾਚਲ ਲਈ ਵੀ ਮਾੜਾ ਹੋਏਗਾ। ਮੈਂ ਸਾਫ਼ ਕਹਿਣਾ ਚਾਹਾਂਗਾ ਹਿਮਾਚਲ ਦੇ ਲੋਕਾਂ ਨੂੰ ਵੀ, ਅਗਰ KANGANA ਦੇ ਕੁੜੀ ਦਾ ਥੱਪੜ ਕਾਂਡ ਦੀ ਗੱਲ ਕੀਤੀ ਜਾਵੇ, ਉਹਨੂੰ ਉੱਥੇ ਤੱਕ ਸੀਮਿਤ ਕਰ ਦਿੱਤਾ ਜਾਣਾ ਚਾਹੀਦਾ। ਪੰਜਾਬੀਆਂ ਨੂੰ ਵੀ ਕਹਾਂਗਾ, ਅਗਰ KANGANA ਤੇ ਉਸ ਕੁੜੀ ਦਾ ਲੜਾਈ ਸੀ, ਉਹਨੂੰ ਉੱਥੇ ਹੀ ਖਤਮ ਕਰ ਦਿੱਤਾ ਜਾਣਾ ਚਾਹੀਦਾ, ਨਾ ਕਿ ਇਹ ਲਲਕਾਰਿਆ ਜਾਵੇ ਪੰਜਾਬ ਦੀ ਸ਼ੇਰਨੀ, ਪੰਜਾਬ ਦੀ ਸ਼ੇਰਨੀ। ਫਿਰ ਹਿਮਾਚਲ ਦੇ ਵੀ ਸ਼ੇਰ ਮਾੜੇ ਮੋਟੇ ਬੋਲਣਗੇ ਨਾ, ਫਿਰ ਉਹਦਾ ਰਿਐਕਸ਼ਨ ਦਾ ਫਿਰ ਜਵਾਬ ਕਿੱਦਾਂ ਦਾ ਹੋਊਗਾ? ਨਾ ਸਾਨੂੰ ਥੱਪੜ ਕਾਂਡ ਦੀ ਗੂੰਜ ਸੁਣਾਈ ਦੇਣੀ ਚਾਹੀਦੀ ਹੈ, ਨਾ ਹਿਮਾਚਲ ਦੇ ਕਾਰਾਂ ਦੀ ਗੂੰਜ ਸੁਣਾਈ ਦੇਣੀ ਚਾਹੀਦੀ ਹੈ, ਨਾ ਕੁੱਟਮਾਰ ਦੀ ਗੂੰਜ ਸੁਣਾਈ ਚਾਹੀਦੀ ਹੈ, ਕਿਉਂਕਿ ਜਿੱਥੇ ਹਿਮਾਚਲ ਨੂੰ ਪੰਜਾਬ ਦੀ ਲੋੜ ਹੈ ਤੇ ਹਿਮਾਚਲ ਨੂੰ ਵੀ ਪੰਜਾਬ ਦੀ ਲੋੜ ਹੈ, ਜਿੱਥੇ ਪੰਜਾਬ ਨੂੰ ਵੀ ਹਿਮਾਚਲ ਦੀ ਲੋੜ ਹੈ।
ਪਰ ਸਰ, ਜੇ ਕਿਤੇ ਨਾ ਕਿਤੇ ਗੱਲ ਕਰੀਏ ਇੱਕ ਥੱਪੜ ਕਾਂਡ ਨੂੰ ਲੈ ਕੇ, ਕਿ ਆਪਾਂ ਕਿਸੇ ਦੀ ਜਾਨਲੇਵਾ ਹਮਲੇ ਹੋਣਗੇ ਜਾਂ ਉਹਨਾਂ ਦੇ ਕਾਰਾਂ ਦੇ ਸ਼ੀਸ਼ੇ ਤੋੜ ਕੇ ਉਹਨਾਂ ਦਾ ਏਦਾਂ ਮੂੰਹ ਤੋੜ ਜਵਾਬ ਦਿੱਤਾ ਜਾਏਗਾ?
ਮੈਂ ਇੱਕ ਗੱਲ ਉਹੀ ਕਹਿ ਰਿਹਾ ਨਾ, ਜਦੋਂ ਆਪਾਂ ਕਿਸੇ ਨੂੰ ਲਲਕਾਰਦੇ ਹਾਂ, ਮੈਨੂੰ ਨਹੀਂ ਪਤਾ ਹਿਮਾਚਲ ਦੇ ਲੋਕਾਂ ਦਾ ਪਕਸ਼ ਕੀ ਸੀ, ਉਹ ਲੜਾਈ ਕਿਉਂ ਹੋਈ ਹੈ। ਮੈਂ ਵੀ ਝੂਠ ਗੱਲ ਕਰੀਏ, ਮੈਂ ਜਦ ਤੱਕ ਦੂਸਰਾ ਪਕਸ਼ ਨਹੀਂ ਜਾਣਦਾ ਮੈਂ ਕਦੀ ਗਲਤ ਨਹੀਂ ਬੋਲਦਾ, ਆਪਣੇ ਮੂੰਹ ਚੋਂ ਬੋਲ ਨਹੀਂ ਕੱਢਦਾ।
ਮੈਂ ਸਾਫ਼ ਕਹਿ ਰਿਹਾ, ਦੂਸਰਾ ਪੱਖ ਜਾਣਨਾ ਜ਼ਰੂਰੀ ਹੈ ਵੀ ਉਹ ਬੰਦੇ ਦੀ ਬਾਜੂ ਕਿਉਂ ਟੁੱਟੀ, ਉਹ ਲੜਾਈ ਕਿਉਂ ਹੋਈ, ਅਗਰ ਉਹ ਕਾਰਾਂ ਟੁੱਟੀਆਂ ਤੇ ਕਿਉਂ ਟੁੱਟੀਆਂ, KANGANA ਦੇ ਕਰਕੇ ਟੁੱਟੀਆਂ ਜਾਂ ਵੈਸੇ ਟੁੱਟੀਆਂ।
ਹਾਂਜੀ।
ਇਹ ਪਹਿਲਾਂ ਪੱਖ ਜਾਣਨਾ ਜ਼ਰੂਰੀ ਹੈ। ਜਿਹੜੇ ਲੋਕ ਕਹਿ ਰਹੇ ਨੇ ਮੀਡੀਆ ਤੇ ਆ ਕੇ ਵਾਰ-ਵਾਰ ਵੀ ਪੰਜਾਬੀਓ ਹਿਮਾਚਲ ਜਾਣਾ ਬੰਦ ਕਰ ਦਿਓ, ਪੰਜਾਬੀਓ ਹਿਮਾਚਲ 2 ਸਾਲ ਨਾ ਵੜਿਓ, ਦੇਖੋ ਇਹਨਾਂ ਦਾ ਹਾਲ, ਸੋਚ ਕੇ ਬੋਲਣਾ ਚਾਹੀਦਾ। ਮੈਂ ਸਾਫ਼ ਕਹਾਂਗਾ, ਸੋਚ ਕੇ। ਜਿੱਥੇ ਪੰਜਾਬੀਆਂ ਨੂੰ ਹਿਮਾਚਲੀਆਂ ਦੀ ਲੋੜ ਹੈ, ਉੱਥੇ ਹਿਮਾਚਲੀਆਂ ਨੂੰ ਵੀ ਪੰਜਾਬੀਆਂ ਦੀ ਲੋੜ ਹੈ।
ਜੀ ਸਰ, ਤੇ ਜੇ ਗੱਲ ਕਰੀਏ ਯਾਰ ਸਰ, ਆਪਾਂ ਅੱਜ ਆਪਣੀ ਜਿਹੜੀ ਯੰਗਸਟਰ ਜਨਰੇਸ਼ਨ ਆ, ਨਸ਼ਿਆਂ 'ਚ, ਸਿੰਥੈਟਿਕ ਨਸ਼ਿਆਂ ਦੇ ਵਿੱਚ ਡੁੱਬਦੀ ਜਾ ਰਹੀ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਨਸ਼ਾ ਬੰਦ ਹੋਣਾ ਚਾਹੀਦਾ, ਨਸ਼ਾ ਬਿਲਕੁਲ ਬੰਦ ਹੋਣਾ ਚਾਹੀਦਾ।
ਹਾਂਜੀ।
ਜਿਹੜਾ ਚਿੱਟੇ ਦਾ ਨਸ਼ਾ ਨਾ, ਇਹ ਲੋਕਾਂ ਦੇ ਮਾਵਾਂ ਦੇ ਘਰ, ਮਾਵਾਂ ਦੇ ਪੁੱਤ ਉਜਾੜ ਰਿਹਾ, ਲੋਕਾਂ ਦੇ ਘਰਾਂ ਦੇ ਘਰ ਖਾਲੀ ਕਰ ਰਿਹਾ।
ਹਾਂਜੀ।
ਨੌਜਵਾਨ ਪੀੜ੍ਹੀ ਸਾਡੀ ਨਸ਼ਿਆਂ ਦੇ ਵਿੱਚ ਗਲੀਆਂ 'ਚ ਮਰ ਰਹੀ ਹੈ, ਟੀਕੇ ਲਾ ਕੇ ਗਲੀ ਗਲੀ 'ਚ ਟੀਕੇ ਲੱਗ ਰਹੇ ਨੇ।
ਹਾਂਜੀ। ਹਾਂਜੀ।
ਇਹ ਬਿਲਕੁਲ ਨਸ਼ਾ ਬੰਦ ਹੋਣਾ ਚਾਹੀਦਾ, ਸਾਫ਼ ਕਹਿਣਾ, ਨਸ਼ਾ ਬੰਦ। ਅਸੀਂ ਲੋਕ ਵੀ ਪੰਜਾਬ ਦੇ ਵਿੱਚ ਨਸ਼ਾ ਭਜਾਓ, ਚਿੱਟਾ ਭਜਾਓ, ਪੰਜਾਬ ਬਚਾਓ ਇੱਕ ਰੈਲੀ ਕੱਢਣ ਜਾ ਰਹੇ ਹਾਂ, ਜਿਹੜੀ ਜਲਦੀ ਘੋਸ਼ਣਾ, ਜਿਹਦੀ ਤਰੀਕ ਦੀ ਘੋਸ਼ਣਾ ਸਾਡੇ ਰਾਸ਼ਟਰੀ ਪ੍ਰਧਾਨ ਸੰਜੀਵ ਘਨੌਲੀ ਜੀ ਕਰਨਗੇ।
ਸਰ, ਤੁਸੀਂ ਰੈਲੀ ਕੱਢਣ ਜਾ ਰਹੇ ਹੋ ਵੀ ਨਸ਼ਿਆਂ ਦੇ ਵਿਰੋਧ ਦੇ ਵਿੱਚ, ਜਿਨ੍ਹਾਂ ਦੇ ਕੋਲ ਖੁਦ ਕੋਲ ਨਸ਼ੇ ਫੜੇ ਜਾਂਦੇ ਨੇ?
ਕਿਉਂ ਸਾਡੇ ਕੋਲ ਫੜੇ ਜਾਂਦੇ ਨੇ?
ਹਾਂਜੀ ਸਰ।
ਨਹੀਂ ਨਹੀਂ, ਸਾਡੇ ਕੋਲ ਨਹੀਂ, ਸ਼ਿਵ ਸੈਨਾ ਦੇ ਲੀਡਰ, ਸ਼ਿਵ ਸੈਨਾ ਦੇ ਨਾਮ ਤੇ ਨਾ ਕਈ ਸੰਗਠਨ ਚੱਲਦੇ ਨੇ, ਸ਼ਿਵ ਸੈਨਾ ਸਮਾਜਵਾਦੀ ਲੀਡਰਾਂ ਕੋਲ ਫੜੀ ਗਈ ਹੈ।
ਹਾਂਜੀ। ਹਾਂਜੀ।
ਪਹਿਲਾਂ ਜਲੰਧਰ ਫੜੀ ਗਈ, ਫਿਰ ਲੁਧਿਆਣੇ 'ਚ 2 ਲੀਡਰ ਉਹਨਾਂ ਦੇ ਐਸੇ ਨੇ ਜਿਨ੍ਹਾਂ ਕੋਲ ਪੰਜਾਬ ਪੁਲਿਸ ਨੇ ਨਸ਼ਾ ਬਰਾਮਦ ਕੀਤਾ, ਉਹਨਾਂ ਨੂੰ ਜੇਲ੍ਹ ਭੇਜਿਆ।
ਹਾਂਜੀ। ਹਾਂਜੀ।
ਸ਼ਿਵ ਸੈਨਾ ਸਮਾਜਵਾਦੀ ਦੇ ਲੀਡਰ, ਸਾਡੇ ਲੀਡਰ ਨਹੀਂ ਹੈ।
ਹਾਂਜੀ।
ਅਸੀਂ ਤਾਂ ਨਸ਼ਾ ਬਚਾਓ, ਨਸ਼ਾ ਭਜਾਓ, ਪੰਜਾਬ ਬਚਾਓ ਰੈਲੀ ਕੱਢਣ ਜਾ ਰਹੇ ਹਾਂ।
ਕੀ ਸਿਰਫ ਤੁਹਾਨੂੰ ਲੱਗਦਾ ਹੈ ਕਿ ਰੈਲੀਆਂ ਦੇ ਸਿਰ ਤੇ ਜਾਂ ਇਦਾਂ ਨਾਅਰੇਬਾਜ਼ੀ ਕਰਨ ਦੇ ਸਿਰ ਤੇ ਨਸ਼ੇ ਬੰਦ ਹੋ ਜੂਗੇ?
ਲੋਕਾਂ ਨੂੰ ਜਾਗਰੂਕ ਕਰਾਂਗੇ, ਲੋਕਾਂ ਨੂੰ ਜਾਗਰੂਕ ਕਰਾਂਗੇ। ਪਹਿਲਾਂ ਤਾਂ ਸਾਨੂੰ ਰੈਲੀ ਤਾਂ ਆਪਣੇ ਆਪ 'ਚ ਹੀ ਕੱਢਣੀ ਚਾਹੀਦੀ, ਸ਼ਿਵ ਸੈਨਾ 'ਚ ਹੀ ਰੈਲੀ ਕੱਢਣੀ ਚਾਹੀਦੀ ਹੈ, ਸ਼ਿਵ ਸੈਨਾ ਹੀ ਸਾਫ਼ ਕਰਨੀ ਚਾਹੀਦੀ ਹੈ।
ਹਾਂਜੀ। ਹਾਂਜੀ।
ਜਿਹੜੇ ਵਿੱਚ ਸ਼ਿਵ ਸੈਨਾ ਵਿੱਚ ਜਿਹੜੇ ਕਾਲੀਆਂ ਭੇਡਾਂ ਆ ਚੁੱਕੀਆਂ, ਜਿਹੜੇ ਨਸ਼ਾ ਤਸਕਰ ਆ ਚੁੱਕੇ ਨੇ, ਪਹਿਲਾਂ ਤਾਂ ਸਾਨੂੰ ਉਹਨਾਂ ਦੇ ਖਿਲਾਫ ਸਾਨੂੰ ਜਾਗਰੂਕ ਹੋ ਕੇ ਉਹਨਾਂ ਦੇ ਖਿਲਾਫ ਰੈਲੀ ਕੱਢਣੀ ਚਾਹੀਦੀ ਹੈ।
ਹਾਂਜੀ। ਜੇ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਜੀ ਦੀ, ਲੋਕੀ ਬੜਾ ਵਿਰੋਧ ਕਰ ਰਹੇ ਸੀ ਉਹਨਾਂ ਦਾ ਕਿ ਲੋਕਾਂ ਨੂੰ ਅੰਮ੍ਰਿਤ ਛਕਾ ਰਿਹਾ ਵਾ ਜਾਂ ਨਸ਼ੇ ਭਜਾਓ। ਹਾਂ, ਮੈਂ ਇਸ ਚੀਜ਼ ਨੂੰ ਮੰਨਦੀ ਹਾਂ ਕਿ ਉਹਨਾਂ ਨੇ ਨਸ਼ੇ ਬੰਦ ਕਰਵਾਏ ਵੀ ਆ, ਚਲੋ ਬੰਦ ਕਿਤੇ ਨਾ ਕਿਤੇ ਨਹੀਂ ਕਰ, ਪਰ ਕਾਫੀ ਮਾਵਾਂ ਦੇ ਪੁੱਤ ਉਹਨਾਂ ਨੇ ਬਚਾਏ ਆ ਜੋ ਕਿ ਅੱਜ ਸਿੱਖੀ ਧਾਰੀ ਆ ਉਹਨਾਂ ਨੇ, ਤੇ ਨਸ਼ੇ ਬੰਦ ਹੋਏ ਨੇ। ਤੇ ਕੀ ਸ਼ਿਵ ਸੈਨਾ 'ਚ ਤੁਹਾਨੂੰ ਲੱਗਦਾ ਨਾਅਰੇਬਾਜ਼ੀ ਕਰਨ ਨਾਲ ਜਾਂ ਰੈਲੀ ਕੱਢਣ ਦੇ ਨਾਲ ਨਸ਼ੇ ਬੰਦ ਹੋ ਗਏ, ਜਦ ਕਿ ਖੁਦ ਸ਼ਿਵ ਸੈਨਾ ਦੇ ਆਗੂਆਂ ਦੇ ਵਿੱਚੋਂ ਨਸ਼ੇ ਫੜੇ ਜਾਂਦੇ ਨੇ?
ਮੈਂ ਇੱਥੋਂ ਗਿਲਟੀ ਫੀਲ ਕਰਦਾ ਵੀ ਸ਼ਿਵ ਸੈਨਾ ਨਾਂ ਦੇ ਜਿਹੜੀਆਂ ਸੰਸਥਾਵਾਂ ਚੱਲਦੀਆਂ ਪਈਆਂ, ਉਹਨਾਂ ਵਿੱਚ ਸ਼ਿਵ ਸੈਨਾ ਤਸਕਰ ਵੀ ਨੇ, ਨਸ਼ਾ ਤਸਕਰ ਵੀ ਨੇ।
ਹਾਂਜੀ। ਹਾਂਜੀ।
ਮੈਂ ਇੱਥੋਂ ਗਿਲਟੀ ਫੀਲ ਕਰਦਾ। ਮੈਂ ਬਿਲਕੁਲ ਕਹਿ ਰਿਹਾ, ਸ਼ਿਵ ਸੈਨਾ ਸਮਾਜਵਾਦੀ ਜਿਹੜੇ ਪਿੱਛੇ 3 ਲੀਡਰ ਫੜੇ ਗਏ ਨੇ ਨਸ਼ਾ ਵੇਚਦੇ, ਬਿਲਕੁਲ ਉਹਦੇ ਲਈ ਮੈਂ ਗਿਲਟੀ ਫੀਲ ਕਰਦਾ।
ਹਾਂਜੀ।
ਮੈਂ ਪੰਜਾਬੀਆਂ ਕੋਲ ਮਾਫੀ ਮੰਗਦਾ ਵੀ ਸ਼ਿਵ ਸੈਨਾ ਨਾਂ ਦੇ ਅਸੀਂ ਸ਼ਿਵ ਸੈਨਾ ਪੰਜਾਬ ਦੇ ਲੋਕ ਕਾਰਜਕਰਤਾ, ਪਰ ਸ਼ਿਵ ਸੈਨਾ ਪੰਜਾਬ ਸਮਾਜਵਾਦੀ ਜਿਹੜੇ ਲੀਡਰ ਫੜੇ ਗਏ ਨੇ, ਨਸ਼ਾ ਵੇਚਦੇ ਫੜੇ ਗਏ ਨੇ, ਜਿਹੜੇ ਲੋਕ ਮਾਵਾਂ ਦਾ ਘਰ ਉਜਾੜਦੇ ਨੇ, ਜਿਸ ਨਸ਼ੇ ਦੇ ਨਾਲ ਜਵਾਨੀ ਸਾਡੀ ਪੰਜਾਬ ਦੀ ਖਰਾਬ ਹੋ ਰਹੀ ਹੈ, ਉਹ ਸ਼ਿਵ ਸੈਨਾ ਸਮਾਜਵਾਦੀ ਜਿਹੜੇ ਲੀਡਰ ਨਸ਼ਾ ਵੇਚਦੇ ਫੜੇ ਗਏ ਨੇ, ਮੈਂ ਉਹਦੇ ਲਈ ਪੰਜਾਬੀਆਂ ਕੋਲੋਂ ਮਾਫੀ ਮੰਗਦਾ।
ਹਾਂਜੀ।
ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਸਰ, ਹੁਣ ਤੁਸੀਂ ਜਿਹੜੇ ਕਿ ਸਾਡੇ ਚੈਨਲ ਦੇ ਰਾਹੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਸੁਨੇਹਾ ਲਾਉਣਾ ਚਾਹੁੰਦੇ ਹੋ?
ਬਿਲਕੁਲ ਨਸ਼ਾ ਬੰਦ ਹੋਣਾ ਚਾਹੀਦਾ।
ਹਾਂਜੀ।
ਅਗਰ ਤੁਹਾਡੇ ਆਲੇ ਦੁਆਲੇ ਨਸ਼ਾ ਵਿਕਦਾ, ਉਹਦਾ ਖੁੱਲ੍ਹ ਕੇ ਵਿਰੋਧ ਕਰਨਾ ਚਾਹੀਦਾ। ਪੰਜਾਬ ਭਰ ਦੇ ਵਿੱਚ ਗਲੀਆਂ ਮੁਹੱਲਿਆਂ ਵਿੱਚ ਸੰਸਥਾਵਾਂ ਬਣਨੀਆਂ ਚਾਹੀਦੀਆਂ, ਐਸੀਆਂ ਸੁਸਾਇਟੀਆਂ ਬਣਨੀਆਂ ਚਾਹੀਦੀਆਂ ਜਿਹੜਾ ਨਸ਼ੇ ਦੇ ਖਿਲਾਫ ਆਵਾਜ਼ ਬੁਲੰਦ ਕਰਨ।
ਤੇ ਜਿਵੇਂ ਕਿ ਤੁਸੀਂ ਦੇਖਿਆ, ਅਸੀਂ ਕੀਤੀ ਸੀ ਰਣਜੀਵ ਟੰਡਨ ਜੀ ਦੇ ਨਾਲ ਗੱਲਬਾਤ, ਤੇ ਇਦਾਂ ਦੀਆਂ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ city home news ਦੇ ਨਾਲ। ਮੈਂ ਸਾਕਸ਼ੀ ਤੇ ਮੇਰੇ ਨਾਲ ਨੇ ਕੈਮਰਾਮੈਨ ਜਸਵਿੰਦਰ ਸਿੰਘ। ਧੰਨਵਾਦ।